ਹਾਂਜੀ, ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਇੱਕ ਅੱਜ ਆਪਾਂ ਜੋ ਮਾਸਟਾਈਟਸ ਦੇ ਜ਼ਿਆਦਾਤਰ ਕਾਰਨ ਬਣਦੇ ਨੇ ਬਈ, ਉਹ ਆਪਣਾ ਨਾ ਜਦੋਂ ਆਪਾਂ ਧਾਰ ਚੋਣੇ ਆਗੇ, ਜਿਹੜੇ ਦੁੱਧ ਦੇ ਛਿੱਟੇ ਹੁੰਦੇ ਨੇ ਥੱਲੇ ਡੁੱਲਦੇ ਆਗੇ ਮੈਟਾਂ ਦੇ ਬਈ, ਤੇ ਆਪਾਂ ਉਹਦੇ ਵਾਸਤੇ ਆਪਾਂ ਤੁਹਾਨੂੰ ਇੱਕ ਸੌ ਇੱਕ ਪਰਸੈਂਟ ਨੁਕਤਾ ਦੱਸਦੇ ਹਾਂ, ਜਿਹੜਾ ਜਮਾਂ ਬਹੁਤ ਸਸਤਾ ਗਾ, ਵੀਹ ਕੁ ਰੁਪਈਆਂ ਦੇ ਵਿੱਚ ਮਹੀਨੇ ਵਾਂਗੂ ਹੀ ਲੰਘ ਜਾਂਦਾ ਬਈ। ਤੇ ਉਹ ਵਰਤ ਕੇ ਆਪਣਾ ਜੋ ਮਾਸਟਾਈਟਸ ਆ ਬਹਿੜੀ ਤੇ ਜਾਂ ਮੱਝ ਦੇ ਬਹੁਤ ਵਧੀਆ ਕਾਰਗਿਲ ਆ ਬਾਈ। ਆਪਾਂ ਘੱਟੋ ਘੱਟ ਬਹੁਤ ਚਿਰ ਦੇ ਵਰਤਦੇ ਹਾਂ ਤੇ ਅੱਜ ਭਰਾਵਾਂ ਨੂੰ ਮਹਾਂ ਦੱਸ ਦਈਏ, ਕਿਉਂਕਿ ਜਦੋਂ ਆਪਾਂ ਚੀਜ਼ ਦੱਸੇ ਤੋਂ ਤਾਂ ਕਿਸੇ ਦੇ ਕੰਮ ਆ ਜੇ ਤਾਂ ਉਹ ਬਹੁਤ ਵਧੀਆ ਗੱਲ ਹੁੰਦੀ ਹੈਗੀ। ਤਾਂ ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਭਰਾ ਆਪਾਂ ਕਿਵੇਂ ਵਰਤਦੇ ਆਂਗੇ ਤੇ ਕਿਵੇਂ ਆਪਾਂ ਉਹਨੂੰ ਵਰਤਣਾ ਗਾ, ਕਿਵੇਂ ਪਾਉਣਾ, ਕਿੰਨੀ ਕੁ ਵਰਤਣੀ ਆ ਉਹ ਬਈ। ਆਪਾਂ ਸਾਰੇ ਪਸ਼ੂਆਂ ਦੇ ਤਕਰੀਬਨ ਡੇਲੀ ਸੁਬਾਹ ਸ਼ਾਮ ਦੋ ਟਾਈਮ ਵਰਤਦੇ ਆ ਬਾਈ, ਕੋਈ ਬਾਹਲਾ ਵੱਡਾ ਕੰਮ ਨਹੀਂ ਹੈਗਾ। ਜਿਵੇਂ ਇੱਕ ਆਹ ਬਾਲਟੀ ਆ, ਇਹ ਪਾਣੀ ਦੀ ਲੈ ਲਓ, ਜਿਵੇਂ ਆਪਣੇ ਆਹ ਬਾਲਟੀ ਲਾਈ ਹੁੰਦੀ ਆ, ਇਹ ਡੱਬੇ ਨੂੰ ਵੀ ਦੇਖੋ ਬਾਈ ਦਵਾਈ ਲੱਗੀ ਹੋਈ ਆ, ਉਹ ਬਾਲਟੀ ਨੂੰ ਵੀ ਲੱਗੀ ਹੋਈ ਆ। ਕਿਉਂ ਆਪਾਂ ਲਗਾਤਾਰ ਹੀ ਕਈ ਸਾਲਾਂ ਤੋਂ ਵਰਤਦੇ ਆ, ਕਿਤੇ ਆਪਣੇ ਰੱਬ ਦੀ ਕਿਰਪਾ ਨਾਲ ਦੇਖੋ ਪਸ਼ੂਆਂ ਨੂੰ ਨਾ ਮਾਸਟਾਈਟਸ ਦਾ ਦਿੱਕਤ ਨਹੀਂ ਆਈ ਹੈਗੀ ਜਮਾਂ ਹੀ ਕਿਤੇ, ਇੰਨੀ ਰੱਬ ਦੀ ਮਿਹਰ ਆ। ਨਹੀਂ ਬਹੁਤ ਜ਼ਿਆਦਾ ਜਦੋਂ ਮਾਸਟਾਈਟਸ ਆ ਜੇ ਤਾਂ ਦੁੱਧ ਦਾ ਤਾਂ ਨੁਕਸਾਨ ਹੋਣਾ ਹੀ ਹੋਣਾ, ਨਾਲ ਜਦੋਂ ਆਪਾਂ ਐਂਟੀਬਾਇਓਟਿਕ ਲਾਉਣੇ ਆਂਗੇ ਬਈ ਪਸ਼ੂ ਦਾ ਵੀ ਲੀਵਰ ਟੋਨਿਕ ਤੋਂ ਲਾ ਕੇ ਬਹੁਤ ਫਰਕ ਪੈ ਜਾਂਦਾ। ਜਦੋਂ ਲੀਵਰ ਤੋਂ ਭੁੱਖ ਮਰ ਜਾਂਦੀ ਐਂਟੀਬਾਇਓਟਿਕ ਲਾ ਕੇ ਤਾਂ ਉਹਦਾ ਬਹੁਤ ਅਸਰ ਪੈਂਦਾ। ਤਾਂ ਆਪਾਂ ਤੁਹਾਨੂੰ ਦੱਸਦੇ ਹਾਂ ਭਰਾ, ਬੜੀ ਲੰਬੀ ਵੀਡੀਓ ਨਾ ਕਰੀਏ, ਆਪਾਂ ਪਟਾਕਾ ਦਵਾਈ ਕਹਿ ਦੇਣਾ ਜੋ ਖੂਹਾਂ ਵਾਲੀ ਦਵਾਈ, ਤਾਂ ਆਹ ਦਵਾਈ ਆ ਬਾਈ ਉਹ ਜਿਹੜੀ ਆਪਾਂ ਵਰਤਦੇ ਹਾਂ। ਪੂਰੀ ਵਧੀਆ ਖਿੱਚ ਕੇ ਲਵੇ ਲਾ ਲਾ। ਇਹਨੂੰ ਆਪਾਂ ਖੂਹਾਂ ਵਾਲੀ ਦਵਾਈ ਵੀ ਕਹਿ ਦੇਣਾ, ਲਾਲ ਦਵਾਈ ਕਹਿ ਦੇਣਾ, ਪਟਾਕਾ ਦਵਾਈ ਕਹਿ ਦਿੰਦੇ ਹਾਂ। ਅੱਗੇ ਆਪਣੇ ਬਜ਼ੁਰਗ ਤੇ ਜੋ ਜੀ ਜੰਤ ਤੋਂ ਖੂਹਾਂ ਦੇ ਵਿੱਚ ਵਰਤਦੇ ਹੁੰਦੇ ਤੇਗੇ, ਕੋਈ ਜ਼ਖਮ, ਕੋਈ ਪਸ਼ੂ ਦਾ ਜ਼ਖਮ ਮੰਨ ਜਿਵੇਂ ਹੋਇਆ ਉਹ ਤੇ ਲਾ ਦਿਓ ਬਾਈ, ਉਹ ਇੱਕ ਨੰਬਰ ਦਾ ਫਾਰਮੂਲਾ ਗਾ। ਜੇ ਪਸ਼ੂ ਦਾ ਜਮਾਂ ਜੜ ਚੋਂ ਸਿੰਗ ਟੁੱਟ ਜੇ ਜਾਂ ਕਿਤੋਂ ਮੰਨ ਉਹਨੂੰ ਤੇਲ ਲਾ ਕੇ, ਜੇ ਤਾਂ ਮੰਨ ਪੱਟੀ ਲਿਪਟਦੀ ਆ ਤਾਂ ਉਹਨੂੰ ਤੇਲ ਲਾ ਕੇ ਉੱਤੇ ਮਲ ਦਿਓ ਬਾਈ, ਖੂਨ ਨਾਲ ਦੀ ਨਾਲ ਬੰਦ ਹੋ ਜਾਊਗਾ, ਜਿੰਨਾ ਮਰਜ਼ੀ ਖੂਨ ਵਗਦਾ ਗਾ। ਇੰਨੀ ਦਵਾਈ ਤਕੜੀ ਇਹ, ਕਿਉਂਕਿ ਇਹਨੇ ਦਾਗ ਦੇਣਾ ਨਾਲ ਦੀ ਨਾਲ ਬਾਈ, ਸੂ ਖੂਨ ਨੂੰ ਨਾਲ ਦੀ ਨਾਲ ਬੰਦ ਕਰ ਦੂਗੀ। ਤੇ ਬਾਕੀ ਜੇ ਕਿਤੇ ਜ਼ਖਮ ਆ ਤਾਂ ਇਹ ਡੱਕੇ ਨਾਲ ਲਾ ਸਕਦੇ ਆ ਬਾਈ, ਦੋ ਚਾਰ ਦਿਨਾਂ 'ਚ ਨਾ ਜੀ ਪੈਣ ਦੇਵੇ, ਬਾਕੀ ਜ਼ਖਮ ਨੂੰ ਬਹੁਤ ਛੇਤੀ ਠੀਕ ਕਰ ਦਿੰਦੀ ਆ। ਇਹਨੂੰ ਆਪਾਂ ਵਰਤਦੇ ਆ, ਆਪਾਂ ਤੁਹਾਨੂੰ ਉਹ ਹਿਸਾਬ ਦੱਸਦੇ ਆ ਬਾਈ ਵੀ ਆਪਾਂ ਸੁਬਾਹ ਸ਼ਾਮ ਇਹਨੂੰ ਕਿਵੇਂ ਵਰਤਦੇ ਆ। ਅਤੇ ਆਪਣੀ ਆਹ ਦਵਾਈ ਪਈ ਹੁੰਦੀ ਆ ਬਾਈ ਇੱਥੇ, ਇਹਦੇ ਵਿੱਚ ਡੇਲੀ ਵਰਤਦੇ ਆਂਗੇ। ਇਹ ਚੋਂ ਚੱਕ ਕੇ ਇਹ ਇੰਨੀ ਕੁ ਦਵਾਈ ਲੈਣੀ, ਕੋਈ ਬਾਹਲੀ ਨਹੀਂ ਲੈਣੀ ਬਾਈ। ਆਪਣੇ ਲਈ ਘੱਟੋ ਘੱਟ ਆਪਾਂ ਹੁਣ ਵੀਹ ਪਸ਼ੂ ਦੇ ਲਾਗੇ ਭਾਗੇ ਚੋਵਾਂਗੇ, ਵੀਹ ਪਸ਼ੂ ਨੂੰ ਇਹ ਇਹ ਨਹੀਂ ਹੈਗਾ ਵੀ ਆਪਾਂ ਬਾਹਲੀ ਪਾਉਣੇ ਆ। ਤਕਰੀਬਨ ਇਹਦੇ ਬਹੁਤ ਦਾਣੇ ਘੱਟ ਪਾਉਣੇ, ਮੈਂ ਤੁਹਾਨੂੰ ਦੱਸਦਾ ਭਰਾ। ਇਹ ਵੀਹ ਪਸ਼ੂਆਂ ਨੂੰ ਬਾਈ ਇੰਨੀ ਕੁ ਵਾਧੂ ਆ ਜਾਣੀ। ਇਹ ਵੀਹ ਦਿਨ, ਇਹ ਡੱਬੀ ਆ ਜਿਹੜੀ ਵੀਹ ਪਸ਼ੂਆਂ ਨੂੰ ਵੀ ਵੀਹ ਦਿਨ ਕੱਟ ਜਾਂਦੀ ਆ ਬਾਈ। ਇੱਕ ਦਿਨ ਦੀ ਰੁਪਈਏ ਇੱਕ ਦੀ ਪੈਂਦੀ ਆ, ਕੋਈ ਬਾਹਲੀ ਨਹੀਂ ਪੈਂਦੀ। ਆਪਾਂ ਤੁਹਾਨੂੰ ਪਾ ਕੇ ਦਿਖਾਉਣੇ ਆ। ਆਹ ਦੇਖੋ, ਇਹਦੇ ਵਿੱਚ ਆਪਾਂ ਪਾ ਲਈ ਬਾਈ, ਇਹਨੇ ਹੁਣ ਸਾਰੀ ਨੇ ਦਵਾਈ ਦੇ ਵਿੱਚ ਘੁਲ ਜਾਣਾਗਾ। ਤਾਂ ਉਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਵਾਂਗੇ ਕਿਵੇਂ ਪਾਉਣੇ ਆ। ਐਸ ਲੋਟ ਤਰੀਕੇ ਦੀ ਬਣ ਜੂ ਬਾਈ ਇਹ, ਮੰਨ ਦਿਖਾ, ਇਹ ਬਣ ਗਈ ਬਾਈ। ਉਸ ਤੋਂ ਬਾਅਦ ਆਪਾਂ ਬਾਲਟੀ 'ਚ ਪਾ ਲੈਂਦੇ ਹੁੰਦੇ ਆ ਤੇ ਡੇਲੀ ਦਾ ਕੰਮ ਆ ਇਹ। ਤਾਂ ਤੁਹਾਨੂੰ ਇੱਕ ਦਿਖਾਉਣ ਦੇ ਮਾਰੇ ਆਪਣੀ ਤਾਂ ਬਾਲਟੀ ਆ ਦੇਖੋ ਬਾਈ ਲਾਈ ਹੋਈ ਆ। ਇਹ ਬਾਲਟੀ ਦੇ ਵਿੱਚ ਸਾਰੀ ਲਾਲ ਦਵਾਈ ਲੱਗੀ ਹੋਈ ਆ, ਕਿਉਂਕਿ ਆਪਾਂ ਬਹੁਤ ਚਿਰ ਦੇ ਇਹਨੂੰ ਵਰਤਦੇ ਆਂਗੇ। ਤੇ ਆਹ ਹੁਣ ਆਪਾਂ ਇਹਦੇ ਵਿੱਚ ਪਾਤੀ ਬਾਈ, ਬਹੁਤ ਵਧੀਆ ਰੰਗ ਬਣਦਾ ਬਾਈ ਇਹਦਾ। ਇਹਦਾ ਨੁਕਸਾਨ ਬਾਈ ਜਮੇ ਹੀ ਨਹੀਂ ਹੈਗਾ। ਇਹਦੇ ਜਿੰਨੇ ਫਾਇਦੇ ਆਪਾਂ ਦੱਸ ਨਹੀਂ ਸਕਦੇ ਵੀ ਕਿੰਨੇ ਕੁ ਫਾਇਦੇ ਨੇ ਇਹ ਚੀਜ਼ ਦੇ। ਤਾਂ ਉਸ ਤੋਂ ਬਾਅਦ ਆਪਾਂ ਤੁਹਾਨੂੰ ਇਹ ਦੱਸਦੇ ਹਾਂ ਵੀ ਇਹ ਵਰਤਣੀ ਕਿਵੇਂ ਆ। ਆਹ ਲੀਟਰ ਹੁੰਦਾ ਬਾਈ, ਇੱਕ ਲੀਟਰ ਉਹਦੇ ਵਾਂਗੂ ਇਹ ਕਿਲੋ ਦਾ, ਪੌਣੇ ਕਿਲੋ ਦਾ ਇਹ ਐਸ ਲੋਟ ਪਾ ਲੈਂਦੇ ਆ ਬਾਈ। ਇਹ ਤਾਂ ਦਵਾਈ ਪਾ ਲਈ ਆਪਾਂ, ਉਦੋਂ ਕੱਖ ਪਾ ਕੇ ਤੁਹਾਨੂੰ ਦਿਖਾਉਣੇ ਆ ਵੀ ਆਪਾਂ ਕਿਵੇਂ ਵਰਤਣਾ ਹੁੰਦਾ ਇਹਨੂੰ। ਚੱਲ ਪੁੱਤ ਇੱਧਰ। ਐਸ ਲੋਟ ਬਾਈ ਆਪਾਂ ਸਾਰੇ ਪਸ਼ੂ ਆਪਣੇ ਚਾਟ ਤੇ ਲੱਗੇ ਹੁੰਦੇ ਨੇ ਬਾਈ। ਕਿਤੇ ਆਪਣੇ ਪਸ਼ੂ ਨੇ ਬਾਹਲਾ ਕੱਟੂ ਦਾ ਨਹੀਂ ਕਰਿਆ, ਚਲੋ ਚੰਗਾ ਤਾਂ ਦਿੰਨੇ ਆ, ਪਰ ਉਹ ਆਪਣੇ ਪਸ਼ੂ ਚਾਟ ਤੇ ਲੱਗੇ ਕਰਕੇ ਵਾਢੋਂ ਲਾਈ ਛੇ ਸੱਤ ਕਿਲੋ ਕੱਖ ਪਾਈ ਨੇ, ਸੱਤ ਕਿਲੋ ਬਾਈ ਚਾਟ ਦੀ ਮੁੱਠੀ ਪਾਈ ਜਾਂਦੀ ਆ। ਤੇ ਐਸੇ ਤਰ੍ਹਾਂ ਹੀ ਬਾਈ ਥਾਪੀ ਮਾਰ ਕੇ ਬਹਿ ਜਾਂਦੇ, ਰੱਬ ਦੀ ਕਿਰਪਾ ਦੇ ਨਾਲ ਬਾਈ ਕਿਤੇ ਦਿੱਕਤ ਨਹੀਂ ਆਈ ਪਸ਼ੂਆਂ 'ਚ, ਬਹੁਤ ਠੰਡੇ ਸੀਲ ਨੇਗੇ। ਐਸ ਲੋਟ ਨੂੰ ਆਪਾਂ ਚੋਣਿਆ ਬਾਈ। ਨਾਲ ਇੱਕ ਇਹਦੇ ਨਾਲ ਫਾਰਮੂਲਾ ਹੋਰ ਵੀ ਵਰਤਿਆ ਕਰੋ, ਕਿਉਂ ਇਹ ਥੋੜ੍ਹੀ ਜਿਹੀ ਖੁਸ਼ਕ ਹੁੰਦੀ ਆ। ਐਸ ਲੋਟ ਜਦੋਂ ਆਪਾਂ ਬੈਠਾਂਗੇ ਤੇ ਜਿਵੇਂ ਹੁਣ ਆਹ ਬਾਲਟੀ 'ਚ ਆਪਾਂ ਪਾ ਕੇ ਲਿਆਂਦੀ ਆ ਬਾਈ ਦਵਾਈ, ਮੰਨੋ ਇਹਦੇ ਨਾਲ ਆਪਾਂ ਥਣ ਧੋ ਲਏ ਬਾਈ। ਜਦੋਂ ਆਪਾਂ ਇਹਨੂੰ ਥਣਾਂ ਨੂੰ ਸਾਰੇ ਧੋਵਾਂਗੇ, ਸਾਫ਼ ਕਰਾਂਗੇ, ਦੇਖੋ ਨਾਲ ਤਾਂ ਥਣ ਸਾਫ਼ ਹੋ ਜਾਣਗੇ, ਨਾਲੇ ਜਿਹੜੀ ਵੱਡੀ ਗੱਲ ਆ ਬਾਈ, ਇਹਦੇ ਹੋ ਤੱਕ ਇਹ ਦਵਾਈ ਵੇਚ ਜੂਗੀ ਮੰਨ ਮੈਟਾਂ ਦੇ ਸਾਰਿਆਂ ਤੇ। ਜਦੋਂ ਆਪਾਂ ਇਹ ਛਿੱਟੇ ਮਾਰਾਂਗੇ ਇਹ ਲੋਟ ਚੱਡੇ ਨੂੰ ਲੱਗ ਜੂ ਬਾਈ ਸਾਰੇ ਨੂੰ। ਜਿਹੜੇ ਮੰਨ ਦੁੱਧ ਦੇ ਤੋਕੇ ਡਿੱਗਣਗੇ ਬਾਈ, ਮੰਨ ਇਹਨੇ ਆਹ ਮੈਟਾਂ ਤੇ ਡਿੱਗਣਾ ਹੁੰਦਾ, ਬਾਕੀ ਦੂਜੇ ਨੰਬਰ ਤੇ ਉਹਨੇ ਪੈਰਾਂ ਤੇ ਦੁੱਧ ਦੇ ਛਿੱਟੇ ਲੱਗਣੇ ਹੁੰਦੇ ਨੇ, ਤਾਂ ਉੱਥੋਂ ਬਾਈ ਫਿਰ ਕੀਟਾਣੂ ਪੈਦਾ ਹੋ ਜਾਂਦੇ ਨੇ, ਜਿਹੜੇ ਫਿਰ ਥਣਾਂ ਦੇ ਵਿੱਚ ਜਦੋਂ ਇਹਨਾਂ ਦੇ ਰੂਮ ਖੁੱਲ੍ਹੇ ਹੁੰਦੇ ਨੇਗੇ ਘੱਟੋ ਘੱਟ ਵੀਹ ਪੱਚੀ ਮਿੰਟ ਬਾਈ, ਓਨਾ ਚਿਰ ਇਹ ਵਿੱਚ ਵਗ ਜਾਂਦੇ ਨੇ ਬਾਈ। ਫਿਰ ਜਦੋਂ ਪਸ਼ੂ ਬਹਿੰਦਾ ਤੇ ਫਿਰ ਉਦੋਂ ਮਾਸਟਾਈਟਸ ਦਾ ਡਰ ਹੁੰਦਾ ਬਾਈ। ਜੇ ਆਪਾਂ ਇਹਨੂੰ ਮੰਨ ਆਹ ਸਾਵਧਾਨੀ ਵਰਤਾਂਗੇ ਬਾਈ, ਐਸ ਲੋਟ ਥਣ ਧੋਤੇ ਬਾਈ ਆਪਦੇ, ਐਸ ਲੋਟ ਹੀ ਆਪਦੇ ਏਸੇ ਦੇ ਨਾਲ ਹੀ ਆਪਦੇ ਹੱਥ ਧੋ ਲਓ ਬਾਈ, ਹੱਥ ਵੀ ਸਾਫ਼ ਹੋ ਜਾਣਗੇ ਦਵਾਈ ਨਾਲ। ਬਹੁਤ ਵਧੀਆ ਦਵਾਈ ਵਰਤਣ ਨੂੰ ਬਾਈ। ਉਸ ਤੋਂ ਬਾਅਦ ਜਿਹੜਾ ਆਪਣਾ ਪਾਣੀ ਬਚਦਾ ਬਾਈ, ਇਹਨੂੰ ਐ ਪਰ ਪੈਰਾਂ ਤੇ ਮਾਰ ਦਿਓ, ਚਾਹੇ ਐ ਥੱਲੇ ਡੋਲ੍ਹ ਦਿਓ ਬਾਈ। ਇਹ ਹੁਣ ਹੋ ਤੱਕ ਇਹਦੀ ਸੇਫਟੀ ਹੋ ਗਈ ਬਾਈ। ਉਦੋਂ ਬਾਅਦ ਆਪ- ਆਪਾਂ ਅਸੀਂ ਕੀ ਕਰਦੇ ਹਾਂ, ਆਹ ਤੇਲ ਪਾ ਕੇ ਰੱਖਦੇ ਹਾਂ। ਇਹ ਜਿਹੜਾ ਆਪਣਾ ਕਰੀਮਾ ਜਿਹੜਾ ਹੁੰਦੀ ਉਹ ਸ਼ੀਸ਼ੀ ਐਸ ਲੋਟ ਪਾਇਆ ਬਾਈ, ਇਹਨੂੰ ਐ ਹੱਥਾਂ ਤੇ ਲਾ ਲਿਆ। ਐਸ ਲੋਟ ਨਾਲੇ ਦੁਬਾਰੇ ਹੱਥ ਮੁਲਾਇਮ ਹੋ ਜਾਂਦੇ ਨੇ, ਜੋ ਇੱਥੇ ਅ, ਚਿੱਛੀਆਂ ਖੜੀਆਂ ਹੁੰਦੀਆਂ ਨੇਗੀਆਂ ਉਹ ਸੈੱਟ ਹੋ ਜਾਂਦੀਆਂ ਨੇ। ਤੇ ਉਸ ਤੋਂ ਬਾਅਦ ਫਿਰ ਇਸ ਲੋਟ ਥਣਾਂ ਤੇ ਬਾਈ ਲਾ ਦਿੰਦੇ ਹੈਗੇ, ਥਣ ਮੁਲਾਇਮ ਹੋ ਜਾਂਦੇ ਨੇ ਬਾਈ ਇਸ ਲੋਟ ਪੂਰੇ ਪੰਨ ਪੂਰੇ ਵਧੀਆ ਨਾ। ਤੇ ਪਸ਼ੂ ਨੂੰ ਜਮਾਂ ਖਿਆਈ ਨਹੀਂ ਆਉਂਦੀ ਬਾਈ, ਅੱਧਾ ਪੌਣਾ ਲੀਟਰ ਦਾ ਪਸ਼ੂ ਦੁੱਧ ਵੱਧ ਦਿੰਦਾ। ਉਹਦਾ ਕਾਰਨ ਕੀ ਆ? ਜੇ ਹੁਣ ਆਪਣੇ ਹੱਥਾਂ ਤੇ ਤੇ ਖਿਨਕਰੀਆਂ ਜਿਹੀਆਂ ਖੜੀਆਂ ਹੋਣ, ਉਹ ਥਣਾਂ ਤੇ ਵੱਜਦੀਆਂ ਨੇ ਬਾਈ। ਉਹ ਥਣਾਂ ਤੋਂ ਜੋ ਪਸ਼ੂ ਨੂੰ ਤਕਲੀਫ ਮਿਲਦੀ ਆ ਤਾਂ ਪਸ਼ੂ ਦੁੱਧ ਆਟੋਮੈਟਿਕ ਤਹਾਂ ਚਾੜ੍ਹ ਜਾਂਦਾ ਬਾਈ। ਉਹਦੇ ਦੁੱਧ ਦਾ ਅੱਧੇ ਤੋਂ ਪੌਣੇ ਕਿਲੋ ਦਾ ਫਰਕ ਆ ਬਾਈ, ਕਿਤੇ ਚੋ ਕੇ ਦੇਖ ਲਿਓ। ਜੇ ਆਪਾਂ ਦ- ਹੱਥਾਂ ਨੂੰ ਤੇਲ ਲਾ ਕੇ ਥਣਾਂ ਨੂੰ ਲਾਵਾਂਗੇ ਬਾਈ ਤਾਂ ਪਸ਼ੂ ਅੱਧਾ ਪੌਣਾ ਕਿਲੋ ਦੁੱਧ ਬਾਈ ਵੱਧ ਦੇਊਗਾ, ਕਿਉਂ ਥਣ ਵੀ ਮੁਲਾਇਮ ਰਹਿਣਗੇ ਬਾਈ। ਤੇ ਦੂਜੇ ਨੰਬਰ ਤੇ ਬਾਈ ਫਿਰ ਅ, ਆਪਣੇ ਹੱਥ ਚਕਨਾਈ 'ਚ ਹੋ ਜਾਣਗੇ ਥੋੜ੍ਹੇ ਜਿਹੇ ਤੇ ਪਸ਼ੂ ਨੂੰ ਆਰਾਮ ਆਊ ਬਾਈ। ਜਦੋਂ ਆਪਾਂ ਮਸਾਜ ਵਾਂਗੂ ਕਰਾਂਗੇ, ਜਿਵੇਂ ਆਪਾਂ ਮਸਾਜ ਕਰਦੇ ਹੁੰਦੇ ਆ, ਤਾਂ ਤੁਸੀਂ ਫਾਰਮੂਲਾ ਵਰਤ ਕੇ ਦੇਖਿਓ ਬਾਈ, ਤੁਸੀਂ ਆਪੇ ਹੀ ਕਹੋਗੇ। ਇੱਕ ਜਿਹੜੀ ਆਪਾਂ ਝੱਗ ਲਾਉਂਦੇ ਆ ਬਾਈ, ਝੱਗ ਲਾ ਲੈਂਦੇ ਆ, ਇਸ ਥਣਾਂ ਨੂੰ ਲਾ ਦਿੰਦੇ ਆ, ਉਹਦਾ ਬਾਈ ਬਹੁਤ ਜ਼ਿਆਦਾ ਨੁਕਸਾਨ ਹੈਗਾ, ਉਹ ਨਾ ਲਾਇਆ ਕਰੋ। ਉਹਦੇ ਥਾਵੇਂ ਬਾਈ ਥੋੜ੍ਹਾ ਜਿਹਾ ਤੇਲ ਵਰਤ ਲਿਆ ਕਰੋ, ਹੱਥਾਂ ਨਾਲ ਚਕਨਾਈ ਹੋ ਜਾਂਦੀ ਆ, ਨਾਲੇ ਪਸ਼ੂ ਨੂੰ ਥਣਾਂ ਨੂੰ ਮਸਾਜ ਹੋ ਜਾਂਦੀ ਆ। ਪਸ਼ੂ ਐਟੋਮੈਟਿਕ ਬਾਈ ਦੁੱਧ ਅੱਧੇ ਤੋਂ ਪੌਣਾ ਕਿਲੋ ਵੱਧ ਦੇ ਦਿੰਦਾ ਬਾਈ। ਐਸ ਲੋਟ ਡੋਲ੍ਹਿਆ ਕਰੋ ਬਾਈ, ਜਾਂ ਤੋਕਾ ਡੋਲਦਾ ਦਵਾਈ ਤੇ ਡੁੱਲੂਗਾ, ਤਾਂ ਇਹ ਬਹੁਤ ਵਧੀਆ ਸਾਬਤ ਹੁੰਦੇ ਆ ਬਾਈ। ਸਾਰਿਆਂ ਦਾ ਧੰਨਵਾਦ ਬਾਈ ਦੇਖਣ ਦਾ।